ਸਾਡੀ ਵੀਡੀਓ ਬਣੀ ਆ ਵੀ ਸਾਡੇ ਘਰ ਤੇ ਹਮਲਾ ਕੀਤਾ ਇਹਨਾਂ ਨੇ। ਆਹ ਦੇਖ ਲਓ, ਇੱਟਾਂ ਰੋੜੇ ਚਲਾਏ ਨੇ, ਸਾਡਾ ਘਰ ਭੰਨਿਆ ਹੋਇਆ ਏ। ਤੇ ਸਾਡੇ ਵੀਰੇ ਜਲਦ ਜਲਦ ਸਾਡੀ ਸੁਣੀ ਜਾਵੇ ਜੀ। ਇਹ ਸਾਰਾ ਜੀ ਚਿੱਟੇ ਦਾ ਰੌਲਾ ਜੀ, ਹੋਰ ਕਾਸੇ ਦਾ ਰੌਲਾ ਨਹੀਂ ਹੈਗਾ। ਹਾਂਜੀ, ਚਿੱਟੇ ਦਾ ਰੌਲਾ ਜੀ, ਅਸੀਂ ਚਿੱਟਾ ਬੰਦ ਕਰਾਣੇ ਆ ਤੇ ਇਹ ਜੀ ਸਾਡੇ ਕੁੱਟਮਾਰ ਕਰਦੇ ਨੇ। ਆਹ ਵੇਖੋ ਜੀ ਚਿੱਟੇ ਵਾਲਿਆਂ ਦਾ ਹਾਲ, ਜੇ ਉਹਨਾਂ ਦੇ ਖਿਲਾਫ ਬੋਲਦੇ ਆ ਤੇ ਉਹ ਜੀ ਸਾਡੇ ਘਰੇ ਆ ਕੇ ਗਲ ਪੈ ਗਏ ਨੇ, ਮੇਰੇ ਬੱਚਿਆਂ ਨੂੰ ਨਾਲ ਲੈ ਕੇ ਜਾਂਦੇ ਨੇ ਤੇ ਦੂਜਾ ਇਹਨਾਂ ਤੋਂ ਚਿੱਟਾ ਵਿਕਾਉਂਦੇ ਨੇ, 10-20 ਦੇ ਇਹਨਾਂ ਨੂੰ ਲਾਲਚ ਦਿੰਦੇ ਨੇ। ਭਗਵੰਤ ਮਾਨ ਕਹਿੰਦਾ ਹੈ ਨਾ ਵੀ ਮੈਂ ਚਿੱਟਿਆਂ ਦੇ ਘਰ ਢਵਾਉਣਾ ਹੈ, ਮੈਂ ਚਿੱਟਾ ਬੰਦ ਕਰਾਉਣਾ ਹੈ ਜੀ, ਪਰ ਉਹਨਾਂ ਦਾ ਜੀ ਸਾਡਾ ਹੀ ਘਰ ਢਾਹ ਦੇਣਾ ਸੀ। ਜੇ ਉਹਨਾਂ ਦੇ ਖਿਲਾਫ ਬੋਲੇ ਆ ਨਾ ਚਿੱਟੇ ਵਾਲਿਆਂ ਦੇ, ਤੇ ਉਹਨਾਂ ਨੇ ਸਾਡਾ ਆਹ ਹਾਲ ਕਰ ਦਿੱਤਾ ਜੀ।
ਹੈਂ?
ਇੱਟ।
ਅੱਛਾ, ਅੱਛਾ।
ਹਾਂਜੀ।
ਹੋਰ ਕਿੱਥੇ ਕਿੱਥੇ ਮਾਰ ਗਏ ਤੁਹਾਡੇ?
ਨਹੀਂ, ਇੱਥੇ ਮਾਰੀ ਸਿਰ 'ਚ ਜੀ ਇਕੱਲੀ।
ਮੇਰਾ ਜੀ ਨਾਮ ਜੀ ਸਤਨਾਮ ਜੀ, ਮੈਂ ਛੇਵੀਂ ਕਲਾਸ ਚ ਪੜ੍ਹਦਾ ਵਾਂ।
ਪੜ੍ਹਦੇ ਹੋ?
ਹਾਂਜੀ।
ਉਸ ਤੋਂ ਬਾਅਦ ਕੀ ਕਰਦੇ ਹੋ?
ਉਸ ਤੋਂ ਬਾਅਦ ਜੀ ਅਸੀਂ ਜੀ ਖੇਡਦੇ ਹੁੰਦੇ ਤੇ ਸਾਡੀ ਜੇਬ 'ਚ ਜੀ, ਗੁਆਂਢੀ ਜੀ ਸਾਡੇ ਜੀ ਪੁੜੀਆਂ ਪਾ ਦਿੰਦੇ ਜੇਬ 'ਚ। ਬਾਅਦ 'ਚ ਸਾਨੂੰ ਕੱਚੇ ਰਾਹ ਤੇ ਲੈ ਜਾਂਦੇ ਜੀ ਚਿੱਟਾ ਵਿਕਾਉਣ ਜੀ।
ਕਾਹਦੀਆਂ ਪੁੜੀਆਂ ਪਾਉਂਦੇ ਨੇ?
ਚਿੱਟੇ ਦੀਆਂ ਜੀ।
ਅੱਛਾ, ਕੀ ਕਹਿੰਦੇ ਨੇ?
ਕਹਿੰਦੇ ਜੀ, ਇਹ ਤੁਹਾਨੂੰ ਅਸੀਂ 10-20 ਰੁਪਈਏ ਦੇਵਾਂਗੇ ਤੇ ਤੁਸੀਂ ਨਾ ਚਿੱਟਾ ਫੜਾ ਆਇਆ ਜੀ।
ਅੱਛਾ, ਉਹਨੂੰ ਫੜਾ।
ਗੱਡੀਆਂ ਆਉਂਦੀਆਂ ਜੀ ਦੂਰੋਂ ਦੂਰੋਂ।
ਅੱਛਾ ਜੀ, ਪੈਸੇ ਦਾ ਲਾਲਚ ਦਿੰਦੇ ਨੇ?
ਹਾਂਜੀ।
ਅਸੀਂ ਛਾਤੀ ਠੋਕ ਕੇ ਚਿੱਟਾ ਵੇਚਣਾ ਏ ਤੇ ਜਿੱਥੋਂ ਸਾਨੂੰ ਮਰਜ਼ੀ ਤੁਸੀਂ ਫੜਵਾ ਦਵੋ, ਜਿੱਥੋਂ ਤੱਕ ਮੈਨੂੰ ਆਂਹਦਾ ਮਰਜ਼ੀ ਤੂੰ ਭੱਜ ਲਾ, ਸਰਜ ਕਹਿੰਦਾ ਵੀ ਜਿੱਥੋਂ ਤੱਕ ਮਰਜ਼ੀ ਡੀਸੀ ਦਫ਼ਤਰ ਜਾਇਆ, ਜਿੱਥੋਂ ਤੱਕ ਮਰਜ਼ੀ ਡਾਇਆ, ਮੇਰਾ ਕੁਛ ਕੋਈ ਨਹੀਂ ਵਿਗਾੜ ਸਕਦਾ। ਹਾਂਜੀ, ਛਾਤੀਆਂ ਤੇ ਹੱਥ ਮਾਰ ਮਾਰ ਕਹਿੰਦੇ ਨੇ ਵੀ ਅਸੀਂ ਚਿੱਟਾ ਸ਼ਰੇਆਮ ਵੇਚਣਾ। ਹਾਂਜੀ, ਤੇ ਇਹਨਾਂ ਬਾਰੇ ਵੀ ਜੀ ਕੋਈ ਕਾਰਵਾਈ ਚੰਗੀ ਕੀਤੀ ਜਾਵੇ ਜੀ, ਜਿਹੜਾ ਇਹ ਚਿੱਟਾ ਵੇਚ ਨਾ ਸਕਣ ਜੀ, ਮੇਰੇ ਬੱਚਿਆਂ ਨੂੰ ਕੱਲ੍ਹ ਨੂੰ ਜੀ ਖਰਾਬ ਨਾ ਕਰ ਸਕਣ ਜੀ।
ਆਹ ਦੇਖੋ ਜੀ ਹਾਲ ਚਿੱਟੇ ਵਾਲਿਆਂ ਦਾ ਜੀ। ਇੱਧਰ ਦੇਖੋ, ਮੇਰੇ ਘਰ ਵਾਲੇ ਦਾ ਸਿਰ ਪਾੜ ਦਿੱਤਾ ਜੀ। ਚਿੱਟੇ ਤੋਂ ਰੋਕਦੇ ਆ ਤਾਂ ਜੀ ਉਹਨਾਂ ਨੇ ਸਿਰ ਪਾੜ ਦਿੱਤਾ ਜੀ। ਇਹਨਾਂ ਤਾਂ ਮੇਰਾ ਘਰ ਹੀ ਉਜਾੜ ਦੇਣਾ ਸੀ ਜੀ। ਨਿੱਕੇ ਨਿੱਕੇ ਬੱਚਿਆਂ ਨੂੰ ਨਾਲ ਲਿਜਾ ਕੇ ਚਿੱਟਾ ਵੇਚਦੇ ਨੇ। ਜੇ ਇਹਨਾਂ ਨੂੰ ਰੋਕਦੇ ਆ ਜੀ, ਸਾਡਾ ਉਹਨਾਂ ਨੇ ਸਿਰ ਪਾੜ ਦਿੱਤਾ ਜੀ। ਸਾਡਾ ਹਾਲ ਦੇਖੋ ਕਿੱਦਾਂ ਮੰਦਾ ਕੀਤਾ ਹੋਇਆ, ਸਾਡਾ ਘਰ ਬਾਰ ਉਹਨਾਂ ਨੇ ਸਭ ਕੁਝ ਢਾਹ ਦਿੱਤਾ ਏ। ਇੱਟਾਂ ਰੋੜੇ ਘਰੇ ਚਲਾਉਂਦੇ ਨੇ ਸਾਡੇ। ਸਾਡੇ ਜੀ ਘਰੇ ਆ ਕੇ ਗਲ ਪੈਂਦੇ ਨੇ ਇਹ ਜੀ। ਅਸੀਂ ਜੀ ਥਾਣਿਆਂ ਕਚਹਿਰੀਆਂ ਚ ਗਏ, ਸਾਡੀ ਕਿਸੇ ਨੇ ਸੁਣੀ ਨਹੀਂ। ਅਸੀਂ ਦਰਖਾਸਤ ਦਿੱਤੀ ਹੋਈ, ਅੱਜ 5 ਦਿਨ ਹੋ ਗਏ ਨੇ, ਸਾਡਾ ਕੋਈ ਹੱਲ ਮਸਲਾ ਨਹੀਂ ਹੋਇਆ ਜੀ। ਇਸ ਗੱਲ ਨੂੰ ਅਸੀਂ ਪੁਲਿਸ ਵਾਲੇ ਜਾਂਦੇ ਆ ਤੇ ਪੈਸੇ ਵੀ ਉਹਨਾਂ ਨੇ ਸਾਡਾ ਘਰ ਦੇਖਿਆ, ਉਹਨਾਂ ਦਾ ਘਰ ਦੇਖਿਆ ਤੇ ਪਰ ਜੀ ਉਹਨਾਂ ਨੇ ਕੁਛ ਨਹੀਂ ਕੀਤਾ ਜੀ। ਪੈਸੇ ਲੈ ਕੇ ਉਹਨਾਂ ਨੇ ਛੱਡ ਦਿੱਤਾ ਜੀ, ਸਾਡੇ ਵੱਲ ਕੁਛ ਨਹੀਂ ਆਏ ਜੀ। ਉਹ ਸਾਡੇ ਬਿਆਨ ਵੀ ਨਹੀਂ ਲੈ ਕੇ ਗਈ ਪੁਲਿਸ। ਠੀਕ ਹੈ ਜੀ। ਹਾਂਜੀ, ਉਵੇਂ ਤੇ ਜੀ ਕਹਿੰਦੇ ਨੇ, ਭਗਵੰਤ ਮਾਨ ਕਹਿੰਦਾ ਇਹ ਵੀ ਮੈਂ ਚਿੱਟੇ ਖਿਲਾਫ ਚਲਾਇਆ ਹੋਇਆ ਹੈ, ਘਰ ਢਵਾਉਣਾ ਹੈ। ਇੱਧਰ ਤਾਂ ਮੈਨੂੰ ਲੱਗਦਾ ਜੀ ਸਾਡਾ ਹੀ ਘਰ ਢਹਿ ਜਾਣਾ ਸੀ, ਜੇ ਮੇਰਾ ਬੰਦਾ ਮਰ ਜਾਂਦਾ ਥਾਂ ਤੇ, ਤੇ ਸਾਡਾ ਕੀ ਹਾਲ ਹੁੰਦਾ ਸੀ? ਮੇਰੇ ਬੱਚੇ ਰੁਲ ਜਾਣੇ ਸੀ ਜੀ, ਇਹਨਾਂ ਦੇ ਨਿੱਕੇ ਨਿੱਕੇ ਬੱਚੇ ਜੀ। ਚਿੱਟਾ ਨਾਲ ਵਿਕਾਉਂਦੇ ਨੇ ਇਹਨਾਂ ਤੋਂ, ਇਹਨਾਂ ਨੂੰ 10-20 ਦਾ ਲਾਲਚ ਦੇ ਕੇ ਲੈ ਕੇ ਜਾਂਦੇ ਨੇ ਸਕੂਲੋਂ ਬਾਅਦ, ਦੁਪਹਿਰੇ ਆਉਂਦੇ ਨੇ ਤੇ
ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਸੋਢੀ ਨਗਰ ਦਾ ਜੀ ਰਹਿਣ ਵਾਲਾ, ਗੱਬਰ ਮੇਰਾ ਨਾਂ ਹੈ।
ਹਾਂਜੀ।
ਦਿਹਾੜੀ ਮਜ਼ਦੂਰੀ ਮੈਂ ਕਰਨਾ ਜੀ, ਤੇ ਮੁੰਡਾ ਮੇਰਾ ਅੱਧੀ ਰਾਤ ਘਰੇ ਵੜਿਆ ਜੀ, ਜੇ ਮੈਂ ਕੁੱਟਿਆ ਮਾਰਿਆ ਉਹਨੂੰ।
ਤੇ ਕੀ ਗੱਲਬਾਤ ਹੋਈ ਫਿਰ?
ਗੱਲਬਾਤ ਜੀ, ਜੇ ਮੈਂ ਮੁੰਡੇ ਨੂੰ ਮਾਰਿਆ ਤੇ ਫਿਰ ਮੇਰੇ ਨੂੰ ਇੱਟਾਂ ਚਲਾਉਣ ਲੱਗ ਪਿਆ ਜੀ।
ਕਿਹਨਾਂ ਨੇ ਚਲਾਈਆਂ?
ਗਵਾਂਢੀ ਜੀ ਨਾਲ ਮੇਰੇ।
ਕੀ ਰੋਕਿਆ ਤੁਸੀਂ ਆਵਦੇ ਨਾਲ ਬੱਚੇ ਨੂੰ?
ਹਾਂ ਵੀ ਮੈਂ ਆਖਿਆ ਵੀ ਜੀ ਤੈਨੂੰ ਵੀ ਬਣਾਉਣਗੇ ਇਹੋ ਜਿਹਾ।
ਸਾਨੂੰ ਲੈ ਜਾਂਦੇ ਨੇ ਨਾਲ?
ਹਾਂਜੀ, ਨਾਲ ਲੈ ਜਾਂਦੇ ਨੇ ਤੇ ਬਾਅਦ ਚ ਲੜ ਪਏ ਜੀ ਮੇਰੇ ਨਾਲ ਇੱਟਾਂ।
ਕਰਵਾਉਂਦੇ ਨੇ ਤੇ ਕੋਲ?
ਇਹਦੇ ਤੇ ਚਿੱਟਾ ਵਿਕਾਉਂਦੇ ਜੀ।
ਅੱਛਾ।
ਹਾਂਜੀ।
ਤੁਸੀਂ ਰੋਕਿਆ ਤੇ ਉਹਨਾਂ ਨੇ ਤੁਹਾਡੇ ਤੇ ਹਮਲਾ ਕਰ
ਹਾਂਜੀ, ਇੱਟਾਂ ਚਲਾਈਆਂ ਜੀ ਮੇਰੇ।
ਘਰੇ ਆ ਕੇ ਚਲਾਈਆਂ।
ਠੀਕ ਹੈ। ਤੁਹਾਡੇ ਤੇ ਹਮਲਾ ਕਰਤਾ ਘਰੇ ਆ ਕੇ?
ਹਾਂਜੀ।
ਕੰਮ ਤੋਂ ਆਏ ਜੇ ਉਦੋਂ ਹੀ ਹਮਲਾ ਕਰਤਾ ਤੁਹਾਡੇ?
ਹਾਂ ਜੀ, ਮੈਂ ਕੰਮ ਤੋਂ ਆਇਆ ਹੀ ਹਾਂ ਜੀ, ਤੇ ਇਹਨਾਂ ਨੇ ਇੱਟਾਂ ਚਲਾਈਆਂ ਮੇਰਾ ਤੇ ਮੁੰਡੇ ਨੂੰ ਲੜਿਆ ਜੀ ਮੈਂ। ਹਾਂ, ਤੇ ਇਹਨੇ ਕਹਿੰਦਾ ਤੂੰ ਆਵਦੇ ਮੁੰਡੇ ਨੂੰ ਕਿਉਂ ਰੋਕਣਾ ਮੇਰੇ ਨਾਲ?
ਹੁਣ ਕਾਰਵਾਈ ਹੋਣੀ ਚਾਹੀਦੀ।
ਹਾਂਜੀ, ਹਾਂਜੀ, ਇਹਦੇ ਨਾਲ ਪੂਰੀ ਇਹਦੀ ਲੱਤ ਬਾਂਹ ਟੁੱਟਣੀ ਚਾਹੀਦੀ ਜੀ, ਇਹਨੂੰ ਜੇਲ੍ਹ 'ਚ ਭੇਜਿਆ ਜਾਵੇ ਜੀ।
ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਮੇਰਾ ਨਾਮ ਜੀ ਰਮਨਦੀਪ ਕੌਰ ਆ ਜੀ, ਮੈਂ ਗੱਬਰ ਦੀ ਵਾਈਫ ਆ।
ਹਾਂਜੀ।
ਤੇ ਜੀ ਮੇਰੇ ਦੋ ਬੱਚੇ ਨੇ ਜੀ। ਦੂਜਾ ਸਾਡੇ ਗਵਾਂਢ ਜੀ ਚਿੱਟਾ ਵਿਕਦਾ ਬਹੁਤ ਜ਼ਿਆਦਾ ਤੇ ਸੋਢੀ ਨਗਰ ਆ ਜੀ। ਦੋਵੇਂ ਪਿਓ ਪੁੱਤਾਂ ਨੇ ਚਿੱਟਾ ਬਹੁਤ ਜ਼ਿਆਦਾ ਹੀ ਵੇਚਦੇ ਨੇ ਤੇ ਉਹਨਾਂ ਨੇ ਜੀ ਬਹੁਤ ਪੈਸਾ ਉਹਨਾਂ ਕੋਲ ਆ। ਤੇ ਮੇਰੇ ਬੱਚੇ ਜਦੋਂ ਸਕੂਲੋਂ ਆਉਂਦੇ ਨੇ ਤੇ ਅਸੀਂ ਤਾਂ ਜੀ ਦਿਹਾੜੀ ਚਲੇ ਜਾਂਦੇ ਆ, ਮੇਰੇ ਬੱਚਿਆਂ ਨੂੰ ਮਗਰੋਂ ਜੀ ਚਿੱਟਾ ਵਿਕਾਉਣ ਨਾਲ ਲੈ ਜਾਂਦਾ ਏ। ਤੇ ਆਹ ਮੇਰਾ ਮੁੰਡਾ ਜੀ, ਨਾਲ ਮੇਰਾ ਮੁੰਡੇ ਆ ਜੀ, ਤੇ ਇਹਨਾਂ ਨੂੰ ਨਾਲ ਲੈ ਕੇ ਜਾਂਦੇ ਨੇ ਤੇ ਜੀ ਬਾਅਦ ਚ ਇਹਨਾਂ ਦੀਆਂ ਜੇਬਾਂ 'ਚ ਪਾਉਂਦੇ ਨੇ, ਇਹਨਾਂ ਨੂੰ 10-20 ਦਾ ਲਾਲਚ ਦਿੰਦੇ ਨੇ ਤੇ ਜੀ ਨਾਲ ਜੇ ਅਸੀਂ ਆਪਦੇ ਮੁੰਡੇ ਨੂੰ ਰੋਕਿਆ ਜੀ, ਅਸੀਂ ਆਪਦੇ ਮੁੰਡੇ ਨੂੰ ਰੋਕਿਆ, ਸਾਡੇ ਘਰ ਆ ਕੇ ਸਾਡੇ ਗਲ ਪਏ ਨੇ ਤੇ ਮੇਰੇ ਬੰਦੇ ਦਾ ਜੀ ਇਹਨਾਂ ਨੇ ਸਿਰ ਪਾੜ ਦਿੱਤਾ। ਅਸੀਂ ਜੀ ਦਰਖਾਸਤ ਦਿੱਤੀ ਏ, ਜਦੋਂ ਦਰਖਾਸਤ ਦੇ ਕੇ ਅਸੀਂ ਆਏ ਜੀ, ਇਹਨਾਂ ਨੇ ਸਿਰ ਪਾੜ ਦਿੱਤਾ ਤੇ ਜੀ ਨਾ ਤਾਂ ਸਾਡੇ ਕੱਲਾ ਵਾਲੇ ਸੁਣਦੇ ਨੇ ਤੇ ਨਾ ਸਾਡਾ ਜੀ, ਅਸੀਂ ਸ਼ਹਿਰ ਵੀ ਗਏ ਆ, ਡੀਸੀ ਦਫ਼ਤਰ ਵੀ ਗਏ ਆ, ਸਾਡੀ ਕਿਸੇ ਨੇ ਜੀ ਕਾਰਵਾਈ ਨਹੀਂ ਕੀਤੀ ਜੀ, ਸਾਡੇ ਬਿਆਨ ਨਹੀਂ ਲੈਣ ਆਏ।
ਸਰਕਾਰ ਤਾਂ ਘਰ ਢਾਉਣ ਲੱਗੀ, ਤੁਸੀਂ ਕਹਿੰਦੇ ਖਤਮ ਕਰ ਦੇਣਾ।
ਘਰ ਤਾਂ
ਹੂੰ ਹੂੰ
ਭਗਵੰਤ ਮਾਨ ਤਾਂ ਕਹਿੰਦੇ ਨੇ ਅਸੀਂ ਚਿੱਟੇ ਖਿਲਾਫ ਅਸੀਂ ਘਰ ਢਵਾਣੇ ਪਏ ਜਿਹੜੇ ਘਰ ਵੇਚਦੇ ਨੇ, ਤੇ ਪਰ ਜੀ ਮੈਨੂੰ ਨਹੀਂ ਲੱਗਦਾ, ਮੈਨੂੰ ਤਾਂ ਲੱਗਦਾ ਪੁਲਿਸ ਸਗੋਂ ਡਰਦੀ ਆ ਚਿੱਟੇ ਵਾਲਿਆਂ ਤੋਂ। ਚਿੱਟੇ ਵਾਲੇ ਕਹਿੰਦੇ ਨੇ ਸਾਡੇ ਕੋਲ ਪੈਸਾ ਬਹੁਤ ਏ ਤੇ ਸਾਡਾ ਕੀ ਕਰ ਲਊਗਾ ਕੋਈ? ਭਗਵੰਤ ਮਾਨ ਨਹੀਂ ਕੁਛ ਕਰ ਸਕਦਾ, ਕੋਈ ਸਰਕਾਰ ਨਹੀਂ ਉਹ ਕੁਛ ਕਰ ਸਕਦੀ।
ਹੁਣ ਤੁਹਾਡੀ ਕੀ ਮੰਗ ਹੈ?
ਸਾਡੀ ਮੰਗ ਇਹ ਹੈ ਜੀ, ਸਾਨੂੰ ਇਨਸਾਫ ਦਿਵਾਇਆ ਜਾਵੇ ਜੀ। ਸਾਡੇ ਜੀ ਮੁੰਡੇ ਨੂੰ ਚਿੱਟੇ ਦੇ ਨਾਲ ਲਾਉਂਦੇ ਨੇ, ਕੱਲ ਨੂੰ ਵੇਚਣ ਲੱਗ ਪਵੇ ਜਾਂ ਮਰਨ ਜਾਂ ਪੀਣ ਲੱਗ ਪਵੇ ਜੀ, ਇਹ ਚ ਜ਼ਿੰਮੇਦਾਰ ਸਿਰਫ ਉਹ ਹੀ ਆ, ਚਿੱਟੇ ਵਾਲੇ ਹੀ।
ਪਿੰਡ ਦੇ ਹੀ ਰਹਿਣ ਵਾਲੇ?
ਹਾਂਜੀ ਹਾਂਜੀ, ਸੋਢੀ ਨਗਰ ਪਿੰਡ ਆ, ਸਾਡੇ ਗਵਾਂਢ ਹੀ ਵੇਚਦਾ ਪਿਆ ਜੀ ਚਿੱਟਾ, ਬਹੁਤ ਜ਼ਿਆਦਾ ਹੀ ਸੋਢੀ ਨਗਰ ਚ ਚਿੱਟਾ ਵਿਕਦਾ ਪਿਆ ਜੀ।
ਲੈਣਾ ਲੂਣਾ ਲੱਗ ਕੇ ਵਿਕਦਾ, ਕਿਸ ਤਰ੍ਹਾਂ ਵਿਕਦਾ, ਕਿਸ ਤਰ੍ਹਾਂ ਆਉਂਦੇ ਨੇ?
ਉਹ ਜੀ ਆਉਂਦੇ ਨੇ ਜੀ, ਬਾਹਰ ਵਿਕਦਾ ਏ, ਇੱਥੇ ਨਹੀਂ ਜੀ ਵਿਕਦਾ, ਪਿੰਡ 'ਚ ਨਹੀਂ ਵੇਚਦੇ। ਮੇਰੇ ਬੱਚਿਆਂ ਨੂੰ ਨਾਲ ਲੈ ਜਾਂਦੇ ਨੇ, ਬਹਾਨੇ ਨਾਲ ਲੈ ਕੇ ਜਾਂਦੇ ਨੇ ਵੀ ਆ ਜਾ ਆਪਾਂ ਕਬੂਤਰ ਫੜਨ ਚੱਲੀਏ। ਕਬੂਤਰ ਫੜਨ ਕੋ ਤੇ ਕੁਛ ਨਹੀਂ ਜਾਂਦੇ ਜੀ ਉਹ ਜੀ ਕੱਚੇ ਰਾਹਾਂ ਤੇ ਲੈ ਜਾਂਦੇ ਨੇ ਤੇ ਉਹ ਕਹਿੰਦੇ ਨੇ ਜੀ ਆ ਜਾ ਆਪਾਂ ਚਿੱਟਾ ਵੇਚਣਾ, 10-20 ਰੁਪਏ ਦਿੰਦੇ ਨੇ ਤੇ ਇਹਨਾਂ ਦੀਆਂ ਜੇਬਾਂ 'ਚ ਪਾ ਕੇ ਤੇ ਇਹਨਾਂ ਤੋਂ ਵਿਕਾਉਂਦੇ ਨੇ। ਹਾਂਜੀ, ਉਹਨਾਂ ਨੇ ਕੋਠੀਆਂ ਪਾਈਆਂ ਜੀ ਜਾ ਕੇ ਸ਼ਰੇਆਮ, ਉਹਨਾਂ ਕੋਲ ਅਸਲਾ ਜੀ, ਉਹ ਅਸਲੇ ਦਾ ਸਾਨੂੰ ਡਰਾਵਾ ਪਾਉਂਦੇ ਨੇ। ਹਾਂਜੀ, ਉਹ ਅਸਲੇ ਦਾ ਬਹੁਤ ਡਰਾਵਾ ਪਾਉਂਦੇ ਨੇ ਵੀ ਅਸੀਂ ਤੁਹਾਨੂੰ ਐਂ ਕਰ ਦਾਂਗੇ, ਤੁਹਾਨੂੰ ਜਿਉਂ ਕਰ ਦਾਂਗੇ। ਸ਼ਰੇਆਮ ਸਾਡੇ ਘਰ ਇੱਟਾਂ ਚਲਾਉਂਦੇ ਨੇ।
ਪੁਲਿਸ ਕੋਈ ਕਾਰਵਾਈ ਨਹੀਂ ਕਰਦੀ?
ਕੋਈ ਵੀ ਕਾਰਵਾਈ ਨਹੀਂ ਹੋਈ ਨਹੀਂ। ਅੱਜ ਸਾਨੂੰ ਦਿਨ ਹੋ ਚੱਲੇ 5 ਸਾਡੇ ਦਰਖਾਸਤ ਦਿੱਤੀ ਨੂੰ ਜੀ, ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਨੇ।
ਡਰਦੀ ਪੁਲਿਸ ਕੀ?
ਡਰਦੀ ਹੈ ਜੀ ਪੁਲਿਸ, ਸ਼ਰੇਆਮ ਡਰਦੀ। ਅਸੀਂ ਆਪ ਕਹਿੰਦੇ ਵੀ ਪੁਲਿਸ ਡਰਦੀ ਹੈ ਜੀ, ਕੁਛ ਨਹੀਂ ਕਰਦੀ ਪੁਲਿਸ। ਪੁਲਿਸ ਸਾਡੇ ਘਰੇ ਆਈ ਆ, ਦੇਖ ਕੇ ਗਈ ਮੌਕਾ, ਪਰ ਪੁਲਿਸ ਨੇ ਕੁਛ ਨਹੀਂ ਕਿਹਾ ਉਹਨਾਂ ਨੂੰ। ਹਾਂਜੀ।
ਕਾਰਵਾਈ ਹੋਣੀ ਚਾਹੀਦੀ।
ਹਾਂਜੀ ਹਾਂਜੀ, ਕੁਛ ਨਹੀਂ ਕਿਹਾ ਜੀ ਪੁਲਿਸ ਵਾਲਿਆਂ ਨੇ।
ਗੱਲ ਜਿਹੜੀ ਭਗਵੰਤ ਮਾਨ ਤੱਕ ਪਹੁੰਚਣੀ?
ਹਾਂਜੀ ਹਾਂਜੀ, ਭਗਵੰਤ ਮਾਨ ਤੱਕ ਪਹੁੰਚਣੀ ਚਾਹੀਦੀ ਆ। ਉਹਨਾਂ ਨੂੰ ਦਿਖਾਉਣੇ ਚਾਹੀਦੇ ਨੇ ਵੀ ਇੱਧਰ ਹਾਲਾਤ ਦੇਖੋ, ਵੀ ਜਿਹੜੇ ਦਿਹਾੜੀਦਾਰ ਕਰਦੇ ਨੇ ਉਹਨਾਂ ਦੇ ਹਾਲਾਤ ਦੇਖੋ ਤੇ ਚਿੱਟੇ ਵਾਲਿਆਂ ਦੇ ਹਾਲਾਤ ਦੇਖੋ ਜਾ ਕੇ। ਹਾਂਜੀ, ਸਾਡਾ ਘਰ-ਬਾਰ ਦੇਖਣਾ ਵੀ ਦਿਹਾੜੀਦਾਰ ਬੰਦੇ ਆ ਤੇ ਇਹ ਜੀ ਸਾਡੇ ਬੱਚਿਆਂ ਨੂੰ ਮਗਰੋਂ ਚਿੱਟਾ ਵਿਕਾਉਂਦੇ ਨੇ ਤੇ ਅਸੀਂ ਜੀ ਉਹਨਾਂ ਦੇ ਖਿਲਾਫ ਬੋਲੇ ਆ ਤੇ ਜੀ ਉਹਨਾਂ ਨੇ ਸਾਡੇ ਨਾਲ ਆਹ ਹਾਲ ਕੀਤਾ ਜੀ, ਸਿਰ ਪਾੜਿਆ ਜੀ ਇਹਦਾ, ਤੇ ਸਾਨੂੰ ਇਨਸਾਫ ਚਾਹੀਦਾ।
ਜੀ, ਪਿਛਲੇ ਦਿਨਾਂ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਹੈ, ਜਿਸ ਵਿੱਚ ਇੱਕ ਲੇਡੀ ਨਾਮਕ ਰਮਨਦੀਪ ਕੌਰ, ਵਾਸੀ ਪਿੰਡ ਸੋਢੀ ਨਗਰ, ਉਹ ਦੱਸ ਰਹੀ ਹੈ ਕਿ ਉਸ ਦੇ ਪਿੰਡ ਵਿੱਚ ਕੁਝ ਵਿਅਕਤੀ ਨਸ਼ਾ ਵੇਚਦੇ ਨੇ ਤੇ ਉਹ ਬੱਚਿਆਂ ਨੂੰ ਮਜਬੂਰ ਕਰਦੇ ਨੇ ਨਸ਼ਾ ਵੇਚਣ ਲਈ। ਤੇ ਜਦੋਂ ਉਸ ਲੇਡੀ ਦੇ ਆਪਦੇ ਬੱਚਿਆਂ ਨੂੰ ਮਜਬੂਰ ਕੀਤਾ ਗਿਆ ਤੇ ਉਹਦੇ ਮਨਾ ਕਰਨ ਤੇ ਉਸ ਦੇ ਪਤੀ ਨਾਲ ਕੁੱਟਮਾਰ ਹੋਈ। ਇਸ ਮਾਮਲੇ ਨੂੰ ਗੌਰ ਨਾਲ ਵੈਰੀਫਾਈ ਕਰਦੇ ਹੋਏ ਅਸੀਂ ਇਹ ਪਾਇਆ ਕਿ ਜਿਹੜੀ ਲੇਡੀ ਇਸ ਬੰਦਿਆਂ ਤੇ ਇਲਜ਼ਾਮ ਲਾ ਰਹੀ ਹੈ, ਉਹ ਬੰਦੇ ਪਿੰਡ 'ਚ ਹੋਣਾ ਹਜੇ ਤੱਕ ਤਸਦੀਕ ਨਹੀਂ ਹੋਏ ਤੇ ਸ਼ਾਇਦ ਉਹ ਪਿੰਡ ਤੋਂ ਭੱਜੇ ਹੋਏ ਨੇ। ਇਹਨਾਂ ਪਿੱਛੇ ਅਸੀਂ ਰੇਡ ਵੀ ਕਰ ਰਹੇ ਹਾਂ ਤੇ ਲੇਡੀ ਦੀ ਸਟੇਟਮੈਂਟ ਰਿਕਾਰਡ ਕਰਕੇ ਉਸ ਤੇ ਬਣਦੀ FIR ਸਖਤ ਤੋਂ ਸਖਤ ਐਕਸ਼ਨਸ 'ਚ ਆਪਾਂ ਸੈਕਸ਼ਨਸ 'ਚ ਰਿਕਾਰਡ ਕਰਾਂਗੇ। ਜੀ ਹਾਂ, ਬਿਲਕੁਲ, ਜਿਵੇਂ ਮੈਂ ਦੱਸਿਆ ਕਿ ਇਹ ਇੱਕ ਬਹੁਤ ਗੰਭੀਰ ਮੁੱਦਾ ਹੈ ਤੇ ਅਸੀਂ ਇਸ ਨੂੰ ਵੈਰੀਫਾਈ ਕਰਕੇ ਜੋ ਵੀ ਇਹਦੇ ਕਲਪ੍ਰਿਟ ਨੇ, ਉਹਨਾਂ ਤੇ ਆਪਾਂ ਸਟ੍ਰਿਕਟ ਐਕਸ਼ਨਸ ਲੈਂਦੇ ਹੋਏ FIR register ਕਰਾਂਗੇ ਤੇ ਇਹ ਵੀ ਮੇਕ ਸ਼ੋਰ ਕਰਾਂਗੇ ਕਿ ਉਹ ਦੁਬਾਰਾ ਇਸ ਤਰ੍ਹਾਂ ਦਾ ਕੰਮ ਨਾ ਹੋਵੇ।